ਅੰਬਾਲਾ ਦੇ ਵਿੱਚ ਸਿਰਫ ਕਾਂਗਰਸ ਦੀ ਆਪਣੀ ਜਿਹੜੀ ਗਲਤੀ ਹੈਗੀ ਹੈ, ਉਸ ਵਜ੍ਹਾ ਨਾਲ ਅਨਿਲ ਵਿਜ ਜੀ ਜਿਹੜੇ ਹੈਗੇ ਨੇ ਮਜ਼ਬੂਤ ਦਿਖਾਈ ਦਿੰਦੇ ਨੇ, ਲੇਕਿਨ ਇਹ ਵੀ ਹੋ ਸਕਦਾ ਹੈ ਇਹ ਵੀ ਹੋ ਸਕਦਾ ਹੈ ਵੀ ਉਹਨਾਂ ਨੂੰ ਮੁਸ਼ਕਿਲ ਆਵੇ, ਲੇਕਿਨ ਇਸ ਵਕਤ ਤੱਕ ਦੀ ਜਿਹੜੀ ਰਿਪੋਰਟ ਹੈ ਉਹ ਅਨਿਲ ਵਿਜ ਜੀ ਜਿੱਤ ਰਹੇ ਨੇ। ਔਰ ਇਹਨਾਂ ਤੋਂ ਬਿਨਾ ਕਿਸੇ ਵੀ ਸੀਟ ਤੋਂ ਕਿਸੇ ਵੀ ਸੀਟ ਤੋਂ ਸਾਨੂੰ ਨਹੀਂ ਲੱਗਦਾ ਭਾਈ ਜਿਹੜਾ ਹੈ ਬੀਜੇਪੀ ਜਿੱਤ ਰਹੀ ਹੈ। ਸਪਸ਼ਟ ਸਪਸ਼ਟ ਮੈਂ ਇੱਕ ਇੱਕ ਸੀਟ ਬਾਰੇ ਤੁਹਾਨੂੰ ਦੱਸ ਸਕਦਾ। ਇੱਕ ਜਿਹੜੀ ਸੀਟ ਹੈਗੀ ਹੈ, ਉੱਥੇ ਇਨੈਲੋ ਮੁਕਾਬਲੇ 'ਚ ਹੈਗੀ ਹੈ।
ਹਾਂਜੀ।
ਇੱਕ ਜਿਹੜੀ ਜਿੱਥੇ ਦਿਲਬਾਗ ਸਿੰਘ ਚੁਣਾਵ ਲੜ ਰਹੇ ਨੇ, ਉਹ ਸੀਟ ਤੇ ਇਨੈਲੋ ਮੁਕਾਬਲੇ 'ਚ ਹੈਗੀ ਹੈ, ਔਰ ਬਾਕੀ ਸਾਰੀਆਂ ਜਿਹੜੀਆਂ ਸੀਟਾਂ ਨੇ, ਔਰ ਬੀਜੇਪੀ ਦੇ ਜਿਹੜੇ ਦੋ ਮੰਤਰੀ ਨੇ, ਕੰਵਰਪਾਲ ਗੁੱਜਰ, ਉਹ ਵੀ ਮੁਸ਼ਕਲ ਵਿੱਚ ਹੈਗੇ ਨੇ, ਅਸੀਮ ਗੋਇਲ ਵੀ ਮੁਸ਼ਕਲ ਵਿੱਚ ਹੈਗੇ ਨੇ। ਔਰ ਇਸ ਤਰ੍ਹਾਂ ਕਰਕੇ ਮੈਨੂੰ ਇਹ ਲੱਗਦਾ ਹੈ ਜੀ, ਇੱਥੇ ਸਿਰਫ ਬੀਜੇਪੀ ਦੀ ਇੱਕ ਸੀਟ ਅਨਿਲ ਵਿਜ ਸ਼ਾਇਦ ਬਚਾ ਜਾਣ, ਵੈਸੇ ਬਹੁਤ ਮੁਸ਼ਕਲ ਹੈ ਜੀ।